ਹਾਂਜੀ, ਜੇ ਕੋਈ ਵੀਰ ਐਂਬੂਲੈਂਸ ਵਾਲਾ ਸੁਣਦਾ ਹੋਵੇ, ਐਂਬੂਲੈਂਸ ਲੈ ਕੇ ਆਉਣ। ਇੱਕ ਬੰਦਾ ਜ਼ਖਮੀ ਹੋ ਚੁੱਕਿਆ ਹੈ।
ਤਕਰੀਬਨ ਪਹਿਲਾਂ ਤਾਂ ਚਾਲੀ ਪੰਜਾਹ ਛੱਡੇ ਇਹਨਾਂ ਨੇ, ਫਿਰ ਨੌਜਵਾਨ ਕਹਿੰਦੇ ਹੋਰ ਸਿੱਟੋ, ਕਹਿੰਦੇ।
ਪੰਜਾਬ ਅਤੇ ਹਰਿਆਣਾ ਬਾਰਡਰ ਦੇ ਪੁਲਿਸ ਨਾਲ ਮੱਥਾ ਲਾਉਂਦੇ ਹੋਏ ਪੰਜਾਬ ਦੇ ਕਿਸਾਨਾਂ ਤੇ ਸਰਕਾਰ ਵੱਲੋਂ ਬਹੁਤ ਤਸ਼ੱਦਦ ਢਾਇਆ ਜਾ ਰਿਹਾ ਏ। ਇੱਕ ਨਿਹੰਗ ਸਿੰਘ ਦਾ ਪਾਟ ਗਿਆ ਜਬਾੜਾ ਤੇ ਕਈਆਂ ਦੀਆਂ ਅੱਖਾਂ ਤੇ ਵੀ ਪਲਾਸਟਿਕ ਦੀਆਂ ਗੋਲੀਆਂ ਵੱਜੀਆਂ ਨੇ। ਮੰਜ਼ਰ ਇੰਨਾ ਖਤਰਨਾਕ ਏ, ਅਸੀਂ ਤਸਵੀਰਾਂ ਨਹੀਂ ਵਿਖਾ ਸਕਦੇ। ਪੁਲਿਸ ਲਗਾਤਾਰ ਹੰਝੂ ਗੈਸ ਦੇ ਗੋਲੇ ਛੱਡ ਰਹੀ ਏ। ਜਿੱਥੇ ਕਿਸਾਨਾਂ ਦੀ ਬਹੁਤ ਜ਼ਿਆਦਾ ਭੀੜ ਹੁੰਦੀ ਹੈ, ਉੱਥੇ ਡਰੋਨ ਰਾਹੀਂ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਹੰਝੂ ਗੈਸ ਦਾ ਗੋਲਾ ਫਟਣ ਤੋਂ ਪਹਿਲਾਂ ਜੋ ਵੀ ਹੱਥ ਲਾਉਂਦਾ ਉਸ ਦਾ ਨੁਕਸਾਨ ਹੋ ਜਾਂਦਾ ਹੈ, ਪਰ ਕਿਸਾਨਾਂ ਦੇ ਪੁੱਤ ਫੇਰ ਵੀ ਇਹਨਾਂ ਹੰਝੂ ਗੈਸ ਦੇ ਗੋਲਿਆਂ ਨੂੰ ਡਿਫਿਊਜ਼ ਕਰ ਰਹੇ ਨੇ। ਇੱਕ ਪੰਜਾਬੀ ਨੇ ਅਪੀਲ ਕੀਤੀ ਹੈ, ਜਿੰਨਾ ਚਿਰ ਹੰਝੂ ਗੈਸ ਦਾ ਗੋਲਾ ਫਟਦਾ ਨਹੀਂ, ਓਨਾ ਚਿਰ ਹੱਥ 'ਚ ਨਾ ਫੜੋ ਤੇ ਗਿੱਲੀ ਬੋਰੀ ਪਾਉਣ ਨਾਲ ਇਹ ਗੋਲਾ ਡਿਫਿਊਜ਼ ਹੋ ਜਾਂਦਾ ਹੈ। ਜਵਾਨਾਂ ਨੇ ਦੱਸਿਆ, ਜੇ ਦਮ ਘੁੱਟਦਾ ਇੱਕ ਚੁੰਡੀ ਨੂਨ ਦੀ ਚੱਟੋ। ਕਿਸਾਨ ਹਿੱਕ ਤਾਣ ਕੇ ਬਾਰਡਰ ਤੇ ਖੜੇ ਹੋਏ ਨੇ ਤੇ ਸਰਕਾਰ ਦੀ ਕਾਰਵਾਈ ਪਹਿਲਾਂ ਨਾਲੋਂ ਸਖਤ ਹੈ। ਇੱਕ ਨੀਲੇ ਰੰਗ ਦਾ ਕੈਮੀਕਲ ਵੀ ਤਿਆਰ ਕੀਤਾ ਗਿਆ ਸਰਕਾਰ ਦੇ ਵੱਲੋਂ, ਜੋ ਕਿ ਦੇਖਣ ਦੇ ਵਿੱਚ ਜ਼ਹਿਰੀਲਾ ਲੱਗਦਾ ਹੈ ਤੇ ਹੋ ਸਕਦਾ ਇਸ ਦੇ ਨਾਲ ਅੱਖਾਂ ਜਾਂ ਚਮੜੀ ਤੇ ਅਸਰ ਪਵੇ। ਸਰਕਾਰ ਡਰੋਨ ਰਾਹੀਂ ਕਿਸਾਨਾਂ ਦੀ ਵੀਡੀਓ ਤੇ ਫੋਟੋਆਂ ਵੀ ਕਲਿੱਕ ਕਰ ਰਹੀ ਹੈ। ਪਿਛਲੀ ਵਾਰ ਦਿੱਲੀ ਧਰਨੇ ਤੇ ਅੱਠ ਸੌ ਤੋਂ ਵੱਧ ਕਿਸਾਨਾਂ ਦੀਆਂ ਜਾਨਾਂ ਚਲੀਆਂ ਗਈਆਂ ਸੀ। ਜਿੰਨਾ ਵੀ ਹਰਿਆਣਾ ਤੇ ਪੰਜਾਬ ਵਾਸੀ ਇਹ ਵੀਡੀਓ ਦੇਖ ਰਹੇ ਨੇ, ਕਿਸਾਨ ਭਰਾਵਾਂ ਲਈ ਅਰਦਾਸ ਜ਼ਰੂਰ ਕਰਿਓ ਤੇ ਕਮੈਂਟ ਵਿੱਚ ਪੰਜਾਬ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਜ਼ਰੂਰ ਲਾਇਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਦੋਸਤੋ, ਮਿਲਦੇ ਹਾਂ ਕਿਸੇ ਹੋਰ ਖਬਰ ਦੇ ਨਾਲ। ਰੱਬ ਰਾਖਾ।